ਚਲੋ।
ਅੱਜ ਹੈਗੀ ਮੱਸਿਆ ਤੇ ਅਸੀਂ ਚੱਲੇ ਗੁਰਦੁਆਰਾ ਸਾਹਿਬ, ਠੀਕ ਆ? ਤੇ ਗੁਰਦੁਆਰਾ ਸਾਹਿਬ ਚੱਲੇ, ਨਾਲੇ ਸਾਡਾ ਮੁੱਕ ਗਿਆ ਪੈਟਰੋਲ। ਉਹ ਪੈਟਰੋਲ ਰੱਖ ਲਿਆ ਸੀ ਸਕੂਟਰੀ ਦੇ ਵਿੱਚ, ਵਿਖਾ ਦੇ। ਸਕੂਟਰੀ 'ਚ ਪੈਟਰੋਲ ਰੱਖ ਲਿਆ ਵਾ ਤੇ ਆ ਜਾ। ਅਹ ਅਸੀਂ ਚੱਲੇ ਆ, ਤੁਹਾਨੂੰ ਵਿਖਾਉਣੇ ਸਾਰਾ ਵਲੌਗ ਕਿਵੇਂ ਦਾ ਵਾ, ਠੀਕ ਆ? ਤੇ ਜਿੰਦੇ ਜਿੰਦੇ ਲਾ ਦਈਏ ਆਪਾਂ, ਤੇ ਮੈਕ ਵੀ ਚੱਕ ਲਏ ਜੇ ਲੋੜ ਪਈ। ਵੈਸੇ ਮੈਕ ਤੋਂ ਬਿਨਾਂ ਬਣਾਉਣਾ, ਮੈਕ ਦੇ ਨਾਲ ਥੋੜੀ ਜਿਹੀ ਮਿਹਨਤ ਕਰਨੀ ਪੈਂਦੀ। ਲਾ ਲਓ ਮੈਕ, ਲਾ ਲਓ ਮੈਕ, ਬੰਦ ਕਰ ਲਓ ਮੈਕ, ਚਲਾ ਲਓ ਮੈਕ, ਆਵਾਜ਼ ਪੂਰਾ ਘੱਟ ਆ ਜੂਗੀ, ਕੁਛ ਨਹੀਂ ਹੁੰਦਾ। ਆਹ ਸਮਾਨ ਥੋੜਾ ਜਿਹਾ, ਚਲੋ ਇਹ ਤਾਂ ਗੁਪਤਦਾਨ ਆ। ਤੇ ਆਹ ਸਕੂਟਰੀ ਦੇ ਵਿੱਚ ਰੱਖ ਦੇ ਬਾਈ, ਆ ਜਾ। ਕਾਪੀ ਵੇਖੀ ਆ?
ਹਾਂਜੀ।
ਲਓ ਵੀ। ਹੂੰ, ਇਹ ਹੈਗੀ ਮੋਟਰਸਾਈਕਲ ਵਾਲੀ ਤੇ ਆਪਾਂ ਲਾ ਦੀ ਸਕੂਟਰੀ ਨੂੰ ਤੇ ਇਹਨੂੰ ਆਪਾਂ ਸਟਾਰਟ ਕਰ ਦਈਏ ਤੇ ਜਿੰਦਾ ਦੇਵਾਂਗੇ ਲਾ, ਠੀਕ ਆ? ਉਹ ਫੜੇ ਸੈਲਫ ਨਹੀਂ ਚੱਲਦੇ ਤੇ ਕਿੱਕ ਪਹਿਲੀ ਕਿੱਕ ਸਟਾਰਟ ਆ। ਇਹ ਕਹਿੰਦੇ ਬੜੇ ਜਿੰਦਾ ਲਾ ਦਈਏ ਨਾ। ਉਧਰਲੇ ਜਿੰਦੇ ਵੇਖ, ਉਧਰ ਲੱਗੇ ਆ, ਇੱਧਰ ਦੀ ਆ ਜਾ। ਏਟੀਐਮ ਦੇ ਆਧਾਰ ਕਾਰਡ ਨਾਲ ਪੈਸੇ ਕੱਢੇ ਜਾਂਦੇ ਆ, ਠੀਕ ਆ? ਆ ਸੜਕ ਬਣੀ ਨਵੀਂ ਸਾਰੀ, ਮਿੱਟੀ ਕੇ ਹਜੇ ਸੈੱਟ ਕਰਨ ਵਾਲਾ। ਆਜੋ, ਆ ਜਿੰਦਾ ਲਾ ਦਈਏ। ਓਏ ਪੈਰ ਹੀ ਲਿਬੜ ਗਏ, ਰੁਕ ਜਾ,
ਚੱਲ।
ਝਾੜੂ ਵੀ ਲਾ ਦਈਏ। ਆਹ ਵੇਖੋ ਕੀ ਹਾਲ ਹੋਇਆ, ਨੈਟ ਘੱਟਾ। ਓਹੋ, ਮੀਂਹ ਹੈ ਨਾ, ਆ ਕੇ ਸਫਾਈ ਕਰਦੇ, ਪੋਚੇ ਪਾਚੇ ਲਾਉਣੇ ਆ। ਫਿਰ ਆਪਾਂ ਲਾਈਟ ਬੁਝਾ ਲਈਏ। ਆਹ ਵੇਖੋ, ਆਹ ਤਾਂ ਬਾਹਰ ਲਾਇਆ, ਜੁਗਾੜ ਲਾਇਆ ਵਿਆ ਵੇ, ਵਾਧੂ ਘੱਟ ਬੰਦਾ ਅੰਦਰ ਨਾ ਆਵੇ, ਠੀਕ ਆ? ਆਹ ਚਾਬੀ ਲੱਗਦੀ ਇਹਨੂੰ। ਅੰਦਰ ਜਾ ਕੇ ਤੁਹਾਨੂੰ ਇਹ ਜਦੋਂ ਅਸੀਂ ਇਸ ਵੇਲੇ ਜਾਂਦੇ ਆ, ਉਦੋਂ ਅਸੀਂ ਇੱਕ ਜਿੰਦਾ ਲਾਉਣੇ ਆ, ਰਾਤ ਨੂੰ ਜਾਣ ਲੱਗੇ ਦੋ ਜਿੰਦੇ ਲਾਉਣੇ ਆ, ਠੀਕ ਆ? ਤੇ ਚਾਬੀ ਆਪਾਂ ਡਿੱਗੀ 'ਚ ਰੱਖ ਦੇਣੀ ਆ। ਸਟਾਰਟ ਹੀ ਆ ਉਹਦੀ, ਉਹਦੀ ਸਟਾਰਟ ਹੀ ਆ। ਇਹ ਤੋਂ ਕੱਢ ਕੇ ਤੌਲੀਆ ਆ ਲੈ ਬਈ। ਹੁਣ ਵਿਚਲੇ ਸੀਨ ਤਾਂ ਬਈ ਘੱਟ ਵਿਖਾਉਣੇ, ਮੀਂਹ ਪੈਂਦਾ, ਤੁਹਾਨੂੰ ਗੁਰਦੁਆਰਾ ਸਾਹਿਬ ਜਾ ਕੇ ਉੱਥੇ ਹੀ ਵਿਖਾਉਣੇ ਆ ਕੀ ਮਾਹੌਲ ਆ। ਆ ਵਿੱਚ ਰੱਖ ਲਈਏ ਫਟਾਫਟ, ਬਹਿ ਜਾ ਹੁਣ, ਆ ਜਾ।
ਕਰ ਬੰਦ।
ਇੱਧਰ ਦੀ ਆਣਾ, ਇੱਧਰ ਦੀ ਆਣਾ?
ਆ ਇੱਧਰ ਦੀ ਚਲੋ ਸਿੱਧਾ ਹੀ।
ਇੱਧਰ ਦੀ ਚਲੋ।
ਹਾਂਜੀ।
ਉਹ
ਕਰ ਦੋ ਬੰਦ। ਚੱਲ ਆਂਟੀ ਮੂਹਰੇ ਆ।
ਨਹੀਂ, ਇੱਧਰ ਦੀ ਲਿਆ,
ਚੱਲ। ਮੂਹਰੇ।
ਆਪ ਹੀ ਰੋਕ ਲਿਆ ਕਰ ਜਦੋਂ ਗੱਲ ਫਰਨੋਂ ਹਟ ਜਾਂਦੀ ਆ।
ਠੀਕ ਹੈ, ਚਲੋ।
ਇਹੋ ਜਿਹੇ ਹਾਈਲਾਈਟ ਸੀਨ ਰੱਖਣੇ ਆ। ਆ ਬਹਿ ਜਾ, ਬਹਿ ਜਾ, ਫੁਰਤੀ ਨਾ ਆ ਜਾ।
ਚਲੋ।
ਲਓ ਬਈ, ਤਾਲੇ ਦੇ ਉੱਤੇ ਪਾ।
ਚੱਲ।
ਆ ਪਾਰਕ ਵੇਖੋ ਕਿੰਨਾ ਸੋਹਣਾ ਬਣਿਆ, ਇਹ ਨਵਾਂ ਬਣਿਆ ਬਈ। ਇਹਦੇ ਛੱਪੜ ਹੁੰਦਾ ਹੀ ਕਿਸੇ ਟਾਈਮ। ਵਧੀਆ ਪੇਂਟਿੰਗ ਵਗੈਰਾ ਬਣੀ ਆ। ਕਿਸੇ ਦਿਨ ਫਿਰ ਸਪੈਸ਼ਲ ਵਲੌਗ ਬਣਾਵਾਂਗੇ ਇੱਥੇ, ਠੀਕ ਆ?
ਕੀ ਬਹੁਤ ਚੱਲ।
ਮੀਂਹ ਬਹੁਤ ਤੇਜ਼ ਹੋ ਗਿਆ ਬਈ। ਹੁਣ ਇਹ ਨਹੀਂ ਸਮਝ ਆਉਂਦੀ ਵੀ ਲੈ, ਮੈਂ ਨਾ ਰੋਜ਼ ਗਿਆ ਕਿਤੇ ਯਾਰ। ਰੋਕ ਲਾ ਵੀਡੀਓ, ਰੋਕ ਲਾ।
ਹਾਂ।
ਬਹੁਤ ਜ਼ਿਆਦਾ ਤੇਜ਼ ਮੀਂਹ ਆ। ਹੁਣ ਸਾਨੂੰ ਸਮਝ ਨਹੀਂ ਆਉਂਦੀ ਵੀ ਰੁਕੀ ਆ ਕਿ ਚੱਲ ਗਏ। ਕਰ ਸਕਦੇ ਆ, ਠੀਕ ਆ।
ਚੱਲ।
ਆ ਲਓ ਬਈ, ਗੁਰਦੁਆਰਾ ਸਾਹਿਬ ਆ ਗਿਆ ਵਾ। ਮੀਂਹ ਬਹੁਤ ਜ਼ਿਆਦੇ ਆ। ਹੁਣ ਆਪਾਂ ਸਭ ਤੋਂ ਪਹਿਲਾਂ ਸਕੂਟਰੀ ਲਾਉਣੇ ਆ। ਹੋਰ ਸਰ, ਠੀਕ ਠਾਕ?
ਰੋਕ ਲਓ ਮੜਾ ਦਸ ਮਿੰਟ।
ਗੁਰਦੁਆਰਾ ਸਾਹਿਬ ਪਹੁੰਚ ਗਏ ਆ, ਠੀਕ ਆ। ਆ ਜਾਓ ਹੁਣ ਆਪਾਂ ਮੱਥਾ ਟੇਕ ਲਈਏ।